ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਲੋਕਲ edmonton realtor। ਕੀ ਤੁਸੀਂ ਐਡਮੰਟਨ ਦੇ ਵਿੱਚ ਆਪਣਾ ਪਹਿਲਾ ਘਰ ਖਰੀਦਣ ਜਾ ਰਹੇ ਹੋ? ਇੱਕ ਕਾਮਨ ਗਲਤੀ ਮੈਜੋਰਿਟੀ ਆਫ ਲੋਕ ਕਰਦੇ ਨੇ ਕਿ ਉਹ ਮਾਰਗੇਜ ਦੀ ਪ੍ਰੀ ਅਪਰੂਵਲ ਨਹੀਂ ਕਰਵਾਉਂਦੇ, ਜਿਹਦੇ ਨਾਲ ਉਹਨਾਂ ਦਾ ਹਜ਼ਾਰਾਂ ਡਾਲਰ ਦਾ ਨੁਕਸਾਨ ਵੀ ਹੁੰਦਾ, ਪਲੱਸ ਜਿਹੜਾ ਘਰ ਉਹ ਪਸੰਦ ਕਰਦੇ ਨੇ ਉਹ ਵੀ ਹੱਥ ਚੋਂ ਨਿਕਲ ਜਾਂਦਾ। ਆਓ ਜਾਣੀਏ ਕੁਝ ਕ੍ਰਿਟੀਕਲ ਪੁਆਇੰਟਸ। ਜਦੋਂ ਐਜ਼ ਅ ਬਾਇਰ ਤੁਹਾਡੇ ਕੋਲੇ ਮਾਰਗੇਜ ਦੀ ਪ੍ਰੀ ਅਪਰੂਵਲ ਹੁੰਦੀ ਹੈ ਔਰ ਤੁਸੀਂ ਆਫਰ ਦਿੰਦੇ ਹੋ, ਤਾਂ ਸੈਲਰ ਤੁਹਾਨੂੰ ਜ਼ਿਆਦਾ ਸੀਰੀਅਸਲੀ ਲੈਂਦਾ ਉਹਨਾਂ ਦੇ ਮੁਕਾਬਲੇ ਜਿਹਨਾਂ ਕੋਲ ਪ੍ਰੀ ਅਪਰੂਵਲ ਨਹੀਂ ਹੈ। ਨੰਬਰ 2, ਤੁਹਾਨੂੰ ਤੁਹਾਡਾ ਐਕਚੁਅਲ ਬਜਟ ਪਤਾ ਲੱਗ ਜਾਂਦਾ, ਜਿਹਦੇ ਨਾਲ ਕਿ ਤੁਸੀਂ ਕੌਨਫੀਡੈਂਸ ਦੇ ਨਾਲ ਆਪਣਾ ਘਰ ਸ਼ਾਪ ਅਰਾਊਂਡ ਕਰਦੇ ਹੋ, ਤਾਂ ਕਿ ਇਹ ਨਾ ਹੋਵੇ ਕਿ ਜੇ ਕੋਈ ਘਰ ਪਸੰਦ ਐਦਾਂ ਦਾ ਆ ਜਾਵੇ ਜਿਹੜਾ ਆਪਣੀ ਅਫੋਰਡੇਬਿਲਟੀ ਚੋਂ ਬਾਹਰ ਹੋਏ। ਤੀਸਰਾ ਫਾਇਦਾ ਹੈ ਕਿ ਤੁਹਾਡੇ ਇੰਟਰਸਟ ਰੇਟ ਲਾਕ ਹੋ ਜਾਂਦਾ ਤੇ ਜੇ ਘਰ ਲੱਭਦੇ ਹੋਏ ਰੇਟ ਆਫ ਇੰਟਰਸਟ ਵੱਧ ਜਾਣ ਤਾਂ ਤੁਹਾਨੂੰ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ, ਤੁਹਾਡੇ ਰੇਟਸ ਆਲਰੇਡੀ ਲੌਕਡ ਹੁੰਦੇ ਆ। ਤੇ ਆਖਰੀ ਫਾਇਦਾ, ਤੁਸੀਂ ਮਹਿੰਗੀਆਂ ਸਰਪ੍ਰਾਈਜ਼ਸ ਤੋਂ ਬਚ ਜਾਂਦੇ ਹੋ, ਜਿੱਦਾਂ ਕਿ ਪ੍ਰੀ ਅਪਰੂਵਲ ਕਰਵਾਉਣ ਦੇ ਨਾਲ ਸਾਨੂੰ ਇਹ ਕਲੈਰਿਟੀ ਮਿਲਦੀ ਹੈ ਕਿ ਜੇ ਸਾਡੇ ਐਪਲੀਕੇਸ਼ਨ ਦੇ ਵਿੱਚ ਕੋਈ ਇਸ਼ੂ ਹੈ ਤੇ ਸਾਨੂੰ ਵਕਤ ਤੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਔਰ ਅਸੀਂ ਉਹਨੂੰ ਓਵਰ ਟਾਈਮ ਕਰੈਕਟ ਕਰ ਲੈਂਦੇ ਹਾਂ। ਜਿਹੜਾ ਘਰ ਖਰੀਦਣ ਦਾ ਪ੍ਰੋਸੈਸ ਹੈ, ਇਹ ਡਰਾਉਣਾ ਨਹੀਂ ਹੋਣਾ ਚਾਹੀਦਾ, ਇਹ ਸੌਖਾ ਹੋਣਾ ਚਾਹੀਦਾ। ਮੈਨੂੰ ਤੁਸੀਂ DM ਦੇ ਵਿੱਚ ਗਾਈਡ ਲਿਖ ਕੇ ਭੇਜ ਦਿਓ ਤੇ ਮੈਂ ਤੁਹਾਨੂੰ ਫਸਟ ਟਾਈਮ ਹੋਮ ਬਾਇਰਸ ਦੇ ਪ੍ਰੋਸੈਸ ਦੇ ਨਾਲ ਜਾਣੂ ਕਰਾ ਸਕਦਾ, ਤਾਂ ਕਿ ਤੁਸੀਂ ਆਪਣਾ ਪਹਿਲਾ ਘਰ ਆਰਾਮ ਦੇ ਨਾਲ ਬਾਏ ਕਰ ਸਕੋ।